ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਆਪਾਂ ਆਪਣੇ ਘਰੇ ਬਿਨਾਂ ਡਾਕਟਰ ਤੋਂ ਆਪਣਾ ਜਿਹੜਾ ਪਸ਼ੂ ਹੈ ਉਹ ਗੱਭਣ ਚੈੱਕ ਕਰ ਸਕਦੇ ਹਾਂ। ਕੋਈ ਡਾਕਟਰ ਬੁਲਾਉਣ ਦੀ ਲੋੜ ਨਹੀਂ, ਕੋਈ ਖਰਚਾ ਕਰਨ ਦੀ ਲੋੜ ਨਹੀਂ, ਫ੍ਰੀ ਦੇ ਵਿੱਚ ਆਪਾਂ ਆਪਣਾ ਪਸ਼ੂ ਘਰੇ ਗੱਭਣ ਚੈੱਕ ਕਰ ਸਕਦੇ ਹਾਂ। ਕਿੰਨੇ ਦਿਨਾਂ ਦਾ ਕਰ ਸਕਦੇ ਹਾਂ? ਵੀਹ ਦਿਨ ਤੋਂ ਉੱਪਰ ਹੋ ਗਏ ਤਾਂ ਆਪਾਂ ਚੈੱਕ ਜਿਹੜਾ ਕਰ ਸਕਦੇ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਵੀ ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਵੇਖਿਓ ਤਾਂ ਜੋ ਚੰਗੀ ਤਰ੍ਹਾਂ ਜਿਹੜਾ ਉਹ ਸਮਝ ਆ ਸਕੇ। ਕਾਫੀ ਸਮੇਂ ਤੋਂ ਸੋਸ਼ਲ ਮੀਡੀਆ ਤੇ ਜਿਹੜਾ ਵੀਡੀਓ ਚੱਲ ਰਹੀਆਂ ਸੀ ਵੀ ਆਪਾਂ ਆਪਣੇ ਪਸ਼ੂ ਨੂੰ ਘਰੇ ਕਿਵੇਂ ਗੱਭਣ ਚੈੱਕ ਕਰ ਸਕਦੇ ਹਾਂ, ਤਾਂ ਮੈਂ ਵੀ ਉਹ ਵੀਡੀਓ ਵੇਖੀ। ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਤੋਂ ਪਹਿਲਾਂ, ਵੀਡੀਓ ਬਣਾਉਣ ਤੋਂ ਪਹਿਲਾਂ ਉਹ ਤਜਰਬਾ ਜਿਹੜਾ ਮੈਂ ਆਪਣੇ ਘਰੇ ਪਸ਼ੂਆਂ ਤੇ ਪਹਿਲਾਂ ਕਰਿਆ, ਫੇਰ ਮੈਂ ਵੀਡੀਓ ਲੈ ਕੇ ਆਇਆ ਗਾ। ਕਰਨਾ ਕੀ ਆ, ਤੁਸੀਂ ਪਸ਼ੂ ਦਾ ਪਿਸ਼ਾਬ ਲੈ ਲੈਣਾ ਗਾ, ਜਿਹੜਾ ਆਪਾਂ ਚੈੱਕ ਕਰਨਾ ਵੀ ਗੱਭਣ ਹੈ ਜਾਂ ਨਹੀਂ। ਪਿਸ਼ਾਬ ਦੇ ਵਿੱਚ ਸਰ੍ਹੋਂ ਦਾ ਤੇਲ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਗਾ। ਜੇ ਪਿਸ਼ਾਬ ਦੇ ਉੱਪਰ ਜਿਹੜੇ ਬਿੰਦੀ ਦੇ ਵਾਂਗੂ ਆ ਉਹ ਤੇਲ ਖੜਦਾ ਤਾਂ ਆਪਣਾ ਪਸ਼ੂ ਆ ਜਿਹੜਾ ਉਹ ਗੱਭਣ ਹੈ, ਤੇ ਜੇ ਤੇਲ ਪਿਸ਼ਾਬ ਦੇ ਉੱਪਰ ਬਿੰਦੀ ਵਾਂਗੂ ਨਾ ਖੜ ਕੇ ਉਹ ਫੈਲਰ ਗਿਆ ਤਾਂ ਆਪਣਾ ਪਸ਼ੂ ਆ ਜਿਹੜਾ ਉਹ ਗੱਭਣ ਨਹੀਂ। ਫਰਕ ਥੋੜ੍ਹਾ ਹੀ ਰਹਿਣਾ ਗਾ। ਕਈ ਵੀਰਾਂ ਨੂੰ ਇਹ ਭੁਲੇਖਾ ਵੀ ਰਹਿਣਾ ਗਾ ਵੀ ਨਹੀਂ ਯਾਰ ਖਿੱਲਰਿਆ ਨਹੀਂ ਹੈ ਨਾ ਪਿਸ਼ਾਬ। ਫਰਕ ਕੀ ਰਹਿਣਾ ਵੀ ਜਿਹੜਾ ਪਸ਼ੂ ਗੱਭਣ ਹੈ ਉਹਦੇ ਪਿਸ਼ਾਬ ਦੇ ਉੱਪਰ ਜਿਹੜਾ ਤੇਲ ਆ ਉਹ ਗੋਲ-ਗੋਲ ਘੇਰੇ ਦੇ ਨਾਲ ਹੀ ਫੈਲਰੂ। ਜੇ ਫੈਲ ਰਿਹਾ ਵੀ ਤਾਂ ਗੋਲ-ਗੋਲ ਘੇਰੇ ਦੇ ਨਾਲ ਗੂੜਾ ਗੂੜਾ ਘੇਰਾ ਰਹੂਗਾ, ਫਿੱਕਾ ਜਿਹਾ ਨਹੀਂ ਹੁੰਦਾਗਾ। ਉਵੇਂ ਜ਼ਰੂਰ ਥੋੜ੍ਹਾ ਜਿਹਾ ਖਿੱਲਰ ਜੇ ਜਾਊਗਾ, ਫੈਲ ਜਾਊਗਾ, ਪਰ ਰਹੂਗਾ ਗੋਲ। ਐਂ ਨਹੀਂ ਹੈਗਾ ਵੀ ਕਿਸੇ ਹੋਰ ਜਿਹੜੀ ਹੈਗੀ ਆ ਸ਼ੇਪ ਦੇ ਵਿੱਚ ਬਦਲ ਜੂਗਾ। ਤੇ ਜਿਹੜਾ ਪਸ਼ੂ ਆਪਣਾ ਗੱਭਣ ਨਾ ਹੋਇਆ ਉਸ ਦੇ ਪਿਸ਼ਾਬ ਦੇ ਉੱਪਰ ਜਿਹੜਾ ਤੇਲ ਹੈ ਉਹ ਜੇ ਪਾਉਣ ਸਾਰ ਆਪਣੀ ਕਿਤੇ ਬਿੰਦੀ ਵੀ ਬਣ ਗਈ ਤਾਂ ਤਾਂ ਵੀ ਉਹਨੇ ਨਾਲ ਦੀ ਨਾਲ ਆ ਜਿਹੜਾ ਬਿੰਦੀ ਤੋਂ ਹੋਰ ਸ਼ੇਪ ਲੈ ਕੇ ਫੈਲ ਦੇਣਾ। ਵੀਡੀਓ ਨੂੰ ਆਪਾਂ ਤੁਸੀਂ ਦੇਖੀ ਚੱਲਿਓ, ਆਪਾਂ ਹੁਣ ਅੱਗੇ ਵੀਡੀਓ ਵੀ ਲਾਵਾਂਗੇ ਜਿਹੜੀ ਮੈਂ ਘਰੇ ਤਜਰਬਾ ਕੀਤਾ, ਤੁਹਾਨੂੰ ਮੈਂ ਸਾਰਾ ਉਵੇਂ ਉਵੇਂ ਦਿਖਾਊਂਗਾ। ਇੱਕ ਗੱਲ ਹੋਰ ਮੈਂ ਦੱਸਦਾ ਵੀ ਤੁਸੀਂ ਕੀ ਕਰਨਾ ਹੈ ਆਪਣੀ ਤਸੱਲੀ ਦੇ ਲਈ, ਜਿਹੜਾ ਪਸ਼ੂ ਆਪਣਾ ਚੈੱਕ ਪਾਸ ਹੋਇਆ ਹੋਇਆ ਗੱਭਣ ਉਹਦਾ ਪਿਸ਼ਾਬ ਵੀ ਲੈ ਲਿਓ, ਤੇ ਜਿਹੜਾ ਆਪਾਂ ਨੂੰ ਪਤਾ ਹੈ ਵੀ ਪਸ਼ੂ ਖਾਲੀ ਆਪਾਂ ਏ ਆਈ ਜਾਂ ਟੀਕਾ ਨਹੀਂ ਭਰਾਇਆ ਹੋਇਆ ਹਨਾ, ਤਾਂ ਉਹਦਾ ਪਿਸ਼ਾਬ ਵੀ ਲੈ ਲਿਓ। ਤੁਸੀਂ ਉਸ ਪਿਸ਼ਾਬ ਤੇ ਤਜਰਬਾ ਕਰਕੇ ਵੀ ਦੇਖ ਸਕਦੇ ਹੋ, ਤੁਹਾਨੂੰ ਆਪ ਨੂੰ ਖੁਦ ਪਤਾ ਲੱਗ ਜੂਗਾ ਵੀ ਕੀ ਫਰਕ ਰਹਿੰਦਾ ਦੋਨਾਂ ਦੇ ਵਿੱਚ।
ਤੁਹਾਨੂੰ ਤਜਰਬੇ ਵਾਲੀ ਵੀਡੀਓ ਜਿਹੜੀ ਆ, ਜਿਹੜਾ ਮੈਂ ਤਜਰਬਾ ਘਰੇ ਕਰਿਆ, ਉਹ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਕਰਦੇ ਆ ਵੀ ਆਪਣੇ ਫੇਸਬੁੱਕ ਦੇ ਉੱਪਰ ਵੀ ਆਪਣਾ ਪੇਜ ਆ ਜਿਹੜਾ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਬਣਿਆ ਹੋਇਆ, ਤੁਸੀਂ ਸਕਰੀਨਸ਼ਾਟ ਵੀ ਦੇਖ ਸਕਦੇ ਹੋ, ਆਪਾਂ ਪੇਜ ਦਾ ਸਕਰੀਨਸ਼ਾਟ ਲਾਇਆ ਹੋਇਆ ਹੈਗਾ। ਤੇ ਜਿਹੜਾ ਇੰਸਟਾਗ੍ਰਾਮ ਹੈ, ਉਹਦੇ ਤੇ ਵੀ ਆਪਣਾ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਂ ਤੇ ਪੇਜ ਬਣਿਆ ਹੋਇਆ। ਤੁਹਾਨੂੰ ਬੇਨਤੀ ਕਰਦੇ ਆ ਵੀ ਜਿਹੜਾ ਫੇਸਬੁੱਕ ਤੇ ਜਾ ਕੇ ਵੀ ਤੁਸੀਂ ਫੋਲੋ ਤੇ ਲਾਈਕ ਕਰ ਲਿਓ ਪੇਜ ਨੂੰ, ਤੇ ਜਿਹੜਾ ਇੰਸਟਾਗ੍ਰਾਮ ਹੈ ਉਹਦੇ ਉੱਪਰ ਵੀ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਆਓ ਹੁਣ ਆਪਾਂ ਤੁਹਾਨੂੰ ਵੀਡੀਓ ਦਿਖਾਉਂਦੇ ਆ ਜਿਹੜੀ ਤੇ ਆਪਾਂ ਘਰੇ ਤਜਰਬਾ ਕੀਤਾ।
ਹਾਂਜੀ ਦੋਸਤੋ, ਤੇ ਹੁਣ ਤੁਸੀਂ ਪੂਰੀ ਗੌਰ ਦੇ ਨਾਲ ਦੇਖਣਾ, ਕੋਈ ਕਾਹਲ ਨਹੀਂ ਕਰਨੀਗੀ, ਗੌਰ ਦੇ ਨਾਲ ਚੰਗੀ ਤਰ੍ਹਾਂ ਸਮਝਣਾ ਤੇ ਦੇਖਣਾ ਵੀ ਕਿਵੇਂ ਮੈਂ ਤਜਰਬਾ ਜਿਹੜਾ ਕਰ ਰਿਹਾ। ਹੁਣ ਵੇਖੋ, ਆਪਾਂ ਤੇਲ ਪਾਇਆ ਸੀ ਸਰੋਂ ਦਾ ਪਿਸ਼ਾਬ ਦੇ ਵਿੱਚ, ਆ ਦੋ ਤੌਂਕੇ ਸਿੱਟਤੇ ਆ, ਥੋੜੇ ਸਿੱਟੇ ਆ, ਤੁਸੀਂ ਦੇਖ ਸਕਦੇ ਹੋ ਵੀ ਉਹ ਗੋਲ ਗੋਲ ਬਿੰਦੀ ਦੇ ਵਾਂਗ ਆ ਜਿਹੜੇ ਉਹ ਖੜੇ ਆ। ਦੇਖੋ, ਪੂਰਾ ਗੂੜਾ ਨਿਸ਼ਾਨ ਬਣਿਆ ਹੋਇਆ ਨਾ, ਗੋਲ ਗੋਲ ਨਿਸ਼ਾਨ ਬਣਿਆ ਹੋਇਆ। ਇਹ ਬਹੁਤ ਜ਼ਿਆਦਾ ਛੋਟੇ ਤੌਂਕੇ ਸੀ, ਆ ਹੁਣ ਮੈਂ ਤੁਹਾਨੂੰ ਵੱਡੇ ਤੌਂਕੇ ਸਿੱਟ ਕੇ ਦਿਖਾਏ ਆ। ਦੇਖੋ, ਪੂਰੀ ਚੰਗੀ ਤਰ੍ਹਾਂ ਡਾਰਕ ਡਾਰਕ ਪੂਰੇ ਗੂੜੇ ਗੋਲ ਗੋਲ ਬਿੰਦੀ ਦੇ ਵਾਂਗ ਖੜੇ ਆ। ਆ ਹੁਣ ਤੁਸੀਂ ਹੋਰ ਚੈੱਕ ਕਰ ਲਓ, ਉਹ ਬਿੰਦੀ ਦੇ ਵਾਂਗ ਖੜੇ ਆ। ਵੱਡੇ ਤਾਂ ਜ਼ਰੂਰ ਹੋਈ ਜਾਂਦੇ ਆ ਤੇ ਪਰ ਖੜੇ ਗੋਲ ਗੋਲ ਆ ਬਿੰਦੀ ਦੇ ਵਾਂਗ। ਮੈਂ ਕਾਫੀ ਟਾਈਮ ਬਾਅਦ, ਅੱਧਾ ਘੰਟਾ ਬਾਅਦ ਵੀ ਵੇਖਿਆ ਸੀ, ਤਾਂ ਤਾਂ ਵੀ ਨਿਸ਼ਾਨ ਸੀ ਜਿਹੜੇ ਉਹ ਵੱਡੇ ਜ਼ਰੂਰ ਹੋ ਗਏ ਸੀ ਤੇ ਪਰ ਖੜੇ ਰਹੇ ਗੋਲ ਗੋਲ। ਜਿਹੜਾ ਇਹ ਪਿਸ਼ਾਬ ਆਪਾਂ ਤੇਲ ਚੈੱਕ ਕਰਿਆ ਪਾ ਕੇ ਜਿਹਦੇ ਵਿੱਚ, ਇਹ ਪਿਸ਼ਾਬ ਹੈ ਗੱਭਣ ਪਸ਼ੂ ਦਾ। ਇਹ ਪਸ਼ੂ ਮੈਂ ਪਹਿਲਾਂ ਚੈੱਕ ਕੀਤਾ ਸੀ, ਫੇਰ ਤਜਰਬਾ ਕੀਤਾ। ਤੇ ਹੁਣ ਜਿਹੜਾ ਆਪਾਂ ਅੱਗੇ ਹੁਣ ਦਿਖਾਵਾਂਗੇ, ਜਿਹੜਾ ਆਹ ਵਾਲਾ ਪਿਸ਼ਾਬ ਹੈ, ਇਹ ਜਿਹੜਾ ਹੈਗਾ ਖਾਲੀ ਪਸ਼ੂ ਹੈ ਜਿਹੜਾ ਉਹਦਾ ਪਿਸ਼ਾਬ ਹੈ। ਇਹ ਮੈਂ ਪਹਿਲਾਂ ਡਾਕਟਰ ਤੋਂ ਚੈੱਕ ਕਰਾਇਆ ਸੀ ਪਸ਼ੂ ਤੇ ਉਦੋਂ ਬਾਅਦ ਆ ਜਿਹੜਾ ਤਜਰਬਾ ਉਹ ਕਰਿਆ ਸੀ। ਹੁਣ ਤੁਸੀਂ ਦੇਖ ਸਕਦੇ ਹੋ ਮੈਂ ਤੇਲ ਪਾ ਰਿਹਾ ਹੋਵੇ ਤੇ ਉਹ ਨਿਸ਼ਾਨ ਜਾਣੀ ਦੀ ਆਪਾਂ ਨੂੰ ਦੂਰੋਂ ਹੀ ਪਤਾ ਲੱਗ ਰਿਹਾ ਹੈਗਾ ਵੀ ਨਿਸ਼ਾਨ ਸਹੀ ਚੰਗੀ ਤਰ੍ਹਾਂ ਬਣ ਨਹੀਂ ਰਿਹਾ ਤੇ ਫੈਲ ਰਿਹਾ ਤੇਲ। ਜੇ ਆਪਾਂ ਨੂੰ ਲੱਗਦਾ ਨਾ ਕੇਰਾ ਜਿਵੇਂ ਆਵੇ ਹੁਣ ਕੇਰਾ ਬਿੰਦੀ ਬਣ ਗਈ ਨਾ ਵੇ, ਤੇ ਉਹ ਸ਼ੇਪ ਵਿਗੜ ਗਈ। ਦੇਖੋ, ਵਿਗੜ ਗਈ ਨਾ ਸ਼ੇਪ ਉਹਦੀ, ਉਹਦਾ ਆਕਾਰ ਬਦਲ ਜਾਂਦਾ। ਭਾਵੇਂ ਤੁਹਾਨੂੰ ਕੇਰਾਂ ਤੇਲ ਪਾਉਣ ਸਾਰ ਲੱਗੇ ਵੀ ਇਹ ਤਾਂ ਬਿੰਦੀ ਵਾਂਗ ਖੜ ਗਿਆ, ਪਰ ਨਹੀਂ, ਉਹ ਕੁਝ ਕੁ ਸਮੇਂ ਦੇ ਵਿੱਚ ਹੀ ਜਿਹੜੇ ਆਪਣੀ ਸ਼ੇਪ ਆ, ਜਿਹੜਾ ਆਕਾਰ ਹੈ, ਉਹ ਉਹਨੇ ਬਦਲ ਲੈਣਾਗਾ, ਬਿੰਦੀ ਵਾਂਗ ਨਹੀਂ ਰਹਿਣਾਗਾ। ਇਹ ਜਿਹੜਾ ਖਾਲੀ ਪਸ਼ੂ ਸੀ ਆਪਣਾ, ਉਸ ਦਾ ਪਿਸ਼ਾਬ ਸੀਗਾ, ਉਹਦੇ ਵਿੱਚ ਆਪਾਂ ਤਜਰਬਾ ਜਿਹੜਾ ਉਹ ਕੀਤਾ ਸੀਗਾ। ਤੁਸੀਂ ਚੰਗੀ ਤਰ੍ਹਾਂ ਇਹ ਚੀਜ਼ ਜ਼ਰੂਰ ਸਮਝ ਲੈਣੀ ਹੈ ਵੀ ਭਾਵੇਂ ਤੇਲ ਆ ਜਿਹੜਾ ਪਿਸ਼ਾਬ ਦੇ ਉੱਪਰ ਬਿੰਦੀ ਵਾਂਗ ਖੜ ਜੇ, ਪਰ ਉਹਨੇ ਆਕਾਰ ਆ ਜਿਹੜਾ ਉਹ ਨਾਲ ਦੀ ਨਾਲ ਬਦਲ ਲੈਣਾ।
ਤਜਰਬਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰਿਓ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਜਿਹੜੇ ਵੀਰ ਭਰਾ ਨੂੰ ਇਸ ਨੁਕਤੇ ਦੀ, ਇਸ ਤਜਰਬੇ ਦੀ ਲੋੜ ਹੈ, ਤਾਂ ਉਸ ਵੀਰ ਪਸ਼ੂ ਪਾਲਕ ਤੱਕ ਇਹ ਜਿਹੜੀ ਵੀਡੀਓ ਉਹ ਪਹੁੰਚ ਸਕੇ ਤੇ ਉਹ ਜਿਹੜਾ ਲਾਭ ਹੈ ਉਹ ਲੈ ਸਕੇ। ਜੇ ਤੁਸੀਂ ਵੀ ਕੋਈ ਜਾਨਵਰ ਸੇਲ ਕਰਨਾ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ, ਜਾਂ ਤੁਸੀਂ ਕਿਸੇ ਫਾਰਮ ਦੀ ਐਡ ਕਰਵਾਉਣੀ ਹੈ ਤਾਂ ਤਾਂ ਵੀ ਤੁਸੀਂ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਕਾਲ ਵਾਲਾ ਨੰਬਰ ਹੈ। ਤੇ ਬੇਨਤੀ ਕਰਦਾ ਜਿਨ੍ਹਾਂ ਕੋਲੇ WhatsApp ਚੱਲਦਾ ਤਾਂ ਉਹ ਸਤੱਤਰ ਇੱਕ ਤਿਹੱਤਰ ਬਾਨਵੇਂ ਜ਼ੀਰੋ ਬਾਹਠ ਵਾਲਾ ਨੰਬਰ ਆ ਜਿਹੜਾ ਉਹ ਨੋਟ ਕਰ ਲੈਣ ਤੇ ਮੈਨੂੰ ਸੰਪਰਕ ਆ ਜਿਹੜਾ ਉਹ WhatsApp ਤੇ ਕਰ ਲੈਣ, ਕਿਉਂਕਿ ਕਾਲਾਂ ਜਿਹੜੀਆਂ ਜ਼ਿਆਦਾ ਹੋ ਜਾਂਦੀਆਂ ਤਾਂ ਹਰ ਇੱਕ ਦੀ ਕਾਲ ਆ ਜਿਹੜੀ ਮੈਥੋਂ ਉਹ ਚੱਕੀ ਨਹੀਂ ਜਾਂਦੀ। ਤਾਂ ਕਰਕੇ ਮੈਂ ਬੇਨਤੀ ਕਰਦਾ ਵੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ WhatsApp ਤੇ ਜਿਹੜਾ ਮੈਸੇਜ ਆ ਉਹ ਸੈਂਡ ਕਰ ਦਿਆ ਕਰੋ, ਜਾਂ ਲਿਖ ਕੇ ਸੈਂਡ ਕਰ ਦਿਆ ਕਰੋ, ਜਾਂ ਬੋਲ ਕੇ ਸੈਂਡ ਕਰ ਦਿਆ ਕਰੋ, ਤਾਂ ਜੋ ਮੈਨੂੰ ਸੌਖਾ ਹੋ ਜੇ, ਕਿਉਂ ਮੈਂ ਮੈਸੇਜ ਹਰ ਇੱਕ ਦਾ ਮੈਸੇਜ ਪੜ੍ਹ ਸਕਦਾ, ਦੇਖ ਸਕਦਾ। ਕਾਲ ਆ ਕਈ ਵਾਰੀ ਜਦੋਂ ਇੱਕ ਨਹੀਂ ਚੱਕੀ ਗਈ, ਕਿਸੇ ਦੀ ਹੋਰ ਕਾਲ ਆ ਜਾਂਦੀ ਹੈ, ਫਿਰ ਉਧਰ ਕਾਲ 'ਚ ਬਿਜੀ ਹੋ ਗਏ ਤਾਂ ਪਿਛਲੀ ਜਿਹੜੀ ਕਾਲ ਆ ਉਹ ਰਹਿ ਗਈ, ਤਾਂ ਬੈਕ ਕਾਲ ਜੇ ਨਾ ਹੋਈ ਤਾਂ ਆਪਦੇ ਮਨ ਨੂੰ ਹਮੇਸ਼ਾ ਇਹ ਰਹਿੰਦਾ ਵੀ ਬਾਈ ਨੇ ਕਾਲ ਕਰੀ ਸੀ, ਉਹਦੇ ਮਨ ਦੇ ਵਿੱਚ ਤਾਂ ਇਹੀ ਜਾਊਗਾ ਵੀ ਬਾਈ ਨੰਬਰ ਤਾਂ ਬੋਲ ਦਿੰਦਾ ਵੀਡੀਓ ਦੇ ਵਿੱਚ ਪਰ ਫੋਨ ਨਹੀਂ ਚੱਕਦਾ ਹੈਗਾ, ਹਨਾ। ਹੁਣ ਜਿਹਦਾ ਫੋਨ ਤਾਂ ਚੱਕਿਆ ਗਿਆ ਉਹਦੇ ਲਈ ਤਾਂ ਹੋ ਗਿਆ ਵੀ ਹਾਂ ਵੀ ਗੱਲ ਹੋ ਗਈ, ਚੱਲ ਠੀਕ ਹੈ, ਬੰਦਾ ਵੀ ਨੰਬਰ ਦਿੱਤਾ। ਜਿਹਦੀ ਗੱਲ ਨਹੀਂ ਹੋਈ ਹਨਾ, ਉਹਦੇ ਦਿਲ 'ਚ ਇਹ ਰਹਿਣਾ ਹਮੇਸ਼ਾ ਵੀ ਨਹੀਂ ਯਾਰ ਨੰਬਰ ਵੈਸੇ ਦੇ ਦਿੰਦੇ ਆ, ਫੋਨ ਫਾਨ ਤਾਂ ਕੋਈ ਚੱਕਦਾ ਨਹੀਂ ਹੁੰਦਾ, ਹਨਾ। ਤਾਂ ਇਹ ਬੇਨਤੀ ਹੈ ਵੀ WhatsApp ਦੀ ਕੋਸ਼ਿਸ਼ ਕਰਿਆ ਕਰੋ, ਵੱਧ ਤੋਂ ਵੱਧ WhatsApp message ਜਿਹੜਾ ਉਹ ਕਰੋ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈ ਤਾਂ ਤਾਂ ਵੀ ਤੁਸੀਂ ਮੈਨੂੰ WhatsApp ਤੇ ਜਾਂ ਕਾਲ ਤੇ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।